ਅਮ੍ਰਿਤਸਰ ਪੁਲਿਸ ਦੇ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ ਤੇ ਇੱਕ ਨਸ਼ਾ ਤਸਕਰ ਕਾਬੂ ਕੀਤਾ ਗਿਆ। ਦਰਅਸਲ ਇਸ ਦੇ ਕੋਲੋਂ ਚਾਰ ਸੌ ਸਤਾਰਾਂ ਗ੍ਰਾਮ ਹੈਰੋਇਨ, ਬਾਈ ਹਜ਼ਾਰ ਚਾਰ ਸੌ ਦੀ ਡਰੱਗ ਮਨੀ ਤੇ ਲਗਜ਼ਰੀ ਗੱਡੀ ਬਰਾਮਦ ਹੋਈ। ਤੇ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਪੁਖਤਾ ਸੂਚਨਾ ਦੇ ਆਧਾਰ ਤੇ ਯੋਜਨਾਬੱਧ ਤਰੀਕੇ ਦੇ ਨਾਲ ਪੁਰਾਣੀ ਸਬਜ਼ੀ ਮੰਡੀ ਦੇ ਖੇਤਰ ਤੋਂ ਇਸ ਵਿਅਕਤੀ ਨੂੰ ਕਾਬੂ ਕੀਤਾ ਗਿਆ, ਜਿਸ ਦੇ ਕੋਲੋਂ ਚਾਰ ਸੌ ਸਤਾਰਾਂ ਗ੍ਰਾਮ ਹੈਰੋਇਨ ਤੇ ਬਾਈ ਹਜ਼ਾਰ ਚਾਰ ਸੌ ਰੁਪਏ ਦੀ ਡਰੱਗ ਮਨੀ ਬਰਾਮਦ ਹੋਈ ਹੈ ਤੇ ਅਦਾਲਤ 'ਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਇਸ ਦੇ ਫਾਰਵਰਡ ਤੇ ਬੈਕਵਰਡ ਲਿੰਕ ਬਰੀਕੀ ਦੇ ਨਾਲ ਹੁਣ ਖੰਗਾਲੇ ਜਾ ਰਹੇ ਨੇ ਤੇ ਪੁੱਛਗਿੱਛ ਦੌਰਾਨ ਇਸ ਦੇ ਕੋਲੋਂ ਵੱਡੇ ਖੁਲਾਸਿਆਂ ਦੀ ਉਮੀਦ। ਦੱਸਿਆ ਜਾ ਰਿਹਾ ਹੈ ਕਿ ਇਸ ਤੇ ਪਹਿਲਾਂ ਵੀ ਤਿੰਨ ਦੇ ਕਰੀਬ ਮੁਕੱਦਮੇ ਵੀ ਦਰਜ ਨੇ।
ਹਾਂਜੀ ਸਰ।
ਮਾਨਯੋਗ Commissioner Police Amritsar City Shri Gurpreet Singh Bhullar I P S, D C P Investigation Harpreet Singh Mander ji, A D C P City three Shri Harpal Singh ji, ਉਹਨਾਂ ਦੀਆਂ ਹਦਾਇਤਾਂ ਹੇਠ ਜਿਹੜਾ ਨਸ਼ਿਆਂ ਖਿਲਾਫ ਜਿਹੜੀ ਮੁਹਿੰਮ ਵਿੱਢੀ ਗਈ ਆ, ਉਸ ਦੇ ਤਹਿਤ ਜਿਹੜਾ ਕੱਲ੍ਹ ਸ਼ਾਮ ਜਿਹੜਾ ਏਐਸਆਈ ਜਤਿੰਦਰ ਸਿੰਘ ਮੁਖਬਰ ਖਾਸ ਦੀ ਇਤਲਾਹ ਮਿਲਣ ਤੇ ਘਾਹ ਮੰਡੀ ਚੌਂਕ ਦੇ ਵਿੱਚ ਦੋਸ਼ੀ ਰੋਹਿਤ ਉਰਫ ਲੌਬੀ ਪੁੱਤਰ ਸਤਨਾਮ ਸਿੰਘ ਵਾਸੀ ਸੌ ਨੰਬਰ ਅਹਾਤਾ ਘਾਹ ਮੰਡੀ ਚੌਂਕ ਅੰਮ੍ਰਿਤਸਰ ਨੂੰ ਕਾਬੂ ਕਰਕੇ ਉਸ ਦੇ ਪਾਸੋਂ ਚਾਰ ਸੌ ਸਤਾਰਾਂ ਗ੍ਰਾਮ ਹੈਰੋਇਨ ਸਮੇਤ ਬਾਈ ਹਜ਼ਾਰ ਚਾਰ ਸੌ ਰੁਪਏ ਡਰੱਗ ਮਨੀ, ਇੱਕ ਇਲੈਕਟ੍ਰੋਨਿਕ ਕੰਡਾ ਤੇ ਇੱਕ ਕਾਰ ਅਮੇਜ਼ ਜਿਹੜੀ ਆ ਬਰਾਮਦ ਕਰਕੇ ਮੁਕੱਦਮਾ ਨੰਬਰ ਸਤਾਈ ਮਿਤੀ ਤੇਈ ਦੋ ਪੱਚੀ ਜੁਰਮ ਜਿਹੜਾ ਇੱਕੀ ਸੀ ਇਕਾਹਠ ਪਚਾਸੀ ਸਤਾਈ ਏ ਪੱਚੀ ਐਨਡੀਪੀਐਸ ਐਕਟ ਥਾਣਾ ਏ ਡਿਵੀਜ਼ਨ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਹੈ। ਦੋਸ਼ੀ ਨੂੰ ਅੱਜ ਪੇਸ਼ ਅਦਾਲਤ ਕਰਕੇ ਜਿਹੜਾ ਤਿੰਨ ਦਿਨ ਦਾ ਰਿਮਾਂਡ ਲਿਆ ਗਿਆ ਹੈ। ਇਸ ਦੇ ਪਾਸੋਂ ਜਿਹੜਾ ਹੋਰ ਵੀ ਅੱਗੇ ਜਿਹੜੀ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ ਕਿ ਜਿਹੜੀ ਇੰਨੀ ਵੱਡੀ ਮਾਤਰਾ ਜਿਹੜੀ ਹੈਰੋਇਨ ਹੈ ਇਹ ਕਿੱਥੋਂ ਲੈ ਕੇ ਆਉਂਦਾ ਤੇ ਅੱਗੇ ਕਿਹੜੇ ਕਿਹੜੇ ਗਾਹਕ ਜਾਂ ਕਿਹੜੇ ਕਿਹੜੇ ਪੈਡਲਰ ਜਿਹੜੇ ਆ ਇਹਨੇ ਨਾਲ ਆਪਣੇ ਇਸ ਧੰਦੇ ਦੇ ਵਿੱਚ ਲਗਾਏ ਹੋਏ ਨੇ।
ਪਹਿਲਾਂ ਵੀ ਕੋਈ ਪਰਚਾ ਦਰਜ ਜੀ?
ਜੀ ਹਾਂ, ਇਹ ਦੋਸ਼ੀ ਦੇ ਖਿਲਾਫ ਪਹਿਲਾਂ ਤਿੰਨ ਮੁਕੱਦਮੇ ਦਰਜ ਨੇ। ਇੱਕ ਮੁਕੱਦਮਾ ਥਾਣਾ ਈ ਡਿਵੀਜ਼ਨ ਦਾ ਜਿਹੜਾ ਲੜਾਈ ਝਗੜਾ ਤੇ ਮਹਿਲਾ ਦੇ ਨਾਲ ਛੇੜਛਾੜ ਦਾ ਦਰਜ ਹੈ। ਇੱਕ ਮੁਕੱਦਮਾ Anti Narcotic Task Force Mohali ਦਾ, ਇਸ ਦੇ ਖਿਲਾਫ ਐਨਡੀਪੀਐਸ ਐਕਟ ਤੇ ਆਰਮ ਐਕਟ ਦਾ ਦਰਜ ਹੈ। ਤੀਸਰਾ ਪਰਚਾ ਜਿਹੜਾ ਆ ਦੋ ਹਜ਼ਾਰ ਚੌਵੀ ਦਾ, ਇਸ ਦੇ ਖਿਲਾਫ ਗੇਟ ਹਕੀਮਾ ਥਾਣੇ ਦਾ ਜਾਅਲੀ ਅਸਲਾ ਲਾਇਸੈਂਸ ਤਿਆਰ ਕਰਵਾਉਣ ਦਾ ਜਿਹੜਾ ਉਹ ਦਰਜ ਹੈ।
ਸਰ, ਪਹਿਲਾਂ ਵੀ ਕ੍ਰਿਮੀਨਲ ਵੀ ਹੈ ਰਿਕਾਰਡ ਇਹਦਾ ਕਿ?
ਬਿਲਕੁਲ ਜੀ, ਪਹਿਲਾਂ ਤਿੰਨ ਮੁਕੱਦਮੇ ਦਰਜ ਨੇ, ਜਿਹਦੇ ਜਿਹਦੇ ਵਿੱਚੋਂ ਇੱਕ ਮੁਕੱਦਮਾ ਇਹਦਾ ਐਨਡੀਪੀਐਸ ਦਾ ਹੈ, ਕ੍ਰਿਮੀਨਲ ਹਿਸਟਰੀ ਆਰਮ ਐਕਟ ਦਾ ਇੱਥੇ ਪਰਚਾ ਹੈ ਜੀ।
ਹੁਣ ਕੀ ਕਾਰਵਾਈ ਕੀਤੀ ਗਈ ਸਰ?
ਇਸ ਤੇ ਮੁਕੱਦਮਾ ਦਰਜ ਕਰਕੇ ਰਿਮਾਂਡ ਹਾਸਲ ਕੀਤਾ ਹੈ। ਅੱਗੇ ਤੋਂ ਬਰੀਕੀ ਨਾਲ ਪੁੱਛਗਿੱਛ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਜਿਹੜਾ ਇਸ ਦਾ ਬੈਕਵਰਡ ਲਿੰਕ ਉਹਨੂੰ ਸਾਰਾ ਚੇਨ ਤੋੜ ਕੇ ਇਹਦੇ ਵਿੱਚ ਹੋਰ ਵੀ ਜਿਹੜੀ ਬਰਾਮਦਗੀ ਕੀਤੀ ਜਾ ਸਕੇ।